simran ਕਰਦੇ ਸਮੇਂ ਕੀ ਆਪਣੇ ਮਨ ਤੇ ਦਿਮਾਗ ਦੇ ਵਿੱਚ ਕਿਸੇ ਮਹਾਪੁਰਖ ਦੀ ਤਸਵੀਰ ਰੱਖੀ ਜਾ ਸਕਦੀ ਆ? ਇਹ ਕਮੈਂਟ ਆਪਾਂ ਨੂੰ ਕਰਦੇ ਨੇ ਸਿਮਰ ਭੰਗੂ। ਵਾਹਿਗੁਰੂ ਜੀ, simran ਕਰਦੇ ਸਮੇਂ ਧਿਆਨ ਕਿਸੇ ਵੀ ਤਸਵੀਰ ਜਾਂ ਅਸਥਾਨ ਦੇ ਵਿੱਚ ਨਹੀਂ ਲਗਾਉਣਾ। ਜੇ ਅਸੀਂ simran ਕਰਦੇ ਸਮੇਂ ਕਿਸੇ ਵੀ ਤਸਵੀਰ ਮਹਾਪੁਰਖ ਦਾ ਧਿਆਨ ਧਰਾਂਗੇ ਤਾਂ ਉਹ ਕਾਲ ਦੀ ਹੀ ਭਗਤੀ ਹੋਵੇਗੀ, ਕਾਲ ਦੀ ਸੇਵਾ ਹੋਵੇਗੀ, ਅਸੀਂ ਕਾਲ ਦਾ ਹੀ ਧਿਆਨ ਧਰਾਂਗੇ। ਪਰ ਮਹਾਰਾਜ ਕਹਿੰਦੇ ਤੁਸੀਂ simran ਤਾਂ ਕਰਨਾ ਆ ਤਾਂ ਜੋ ਕਾਲ ਦੇ ਇਲਾਕੇ ਨੂੰ ਪਾਰ ਕਰ ਸਕੋ। ਜੋ ਕਾਲ ਦਾ ਜਾਲ ਸਾਡੇ ਨੇਤਰ, ਰਸਨਾ ਤੇ ਕੰਨਾਂ ਤੇ ਪਿਆ ਆ, ਉਹਨੂੰ ਆਪਾਂ ਕੱਟ ਸਕੀਏ। ਇਸ ਕਰਕੇ ਆਪਾਂ ਕਦੀ ਵੀ simran ਕਰਦੇ ਸਮੇਂ ਕਿਸੇ ਵੀ ਮਹਾਪੁਰਖ ਦੀ ਫੋਟੋ ਆ, ਤਸਵੀਰ ਆ, ਉਹਨੂੰ ਆਪਣੇ ਧਿਆਨ ਦੇ ਵਿੱਚ ਨਹੀਂ ਲੈ ਕੇ ਆਉਣਾ। ਇਸ ਤੋਂ ਬਾਅਦ ਇਹ ਲਿਖਦੇ ਨੇ, ਜੇ ਨਹੀਂ ਤਾਂ ਧਿਆਨ ਸਮੇਂ ਦਿਮਾਗ ਦੇ ਵਿੱਚ ਕੀ ਹੋਣਾ ਚਾਹੀਦਾ ਹੈ? ਵਾਹਿਗੁਰੂ ਜੀ, simran ਕਰਦੇ ਸਮੇਂ ਸਾਡੇ ਦਿਮਾਗ ਦੇ ਵਿੱਚ, ਮਨ ਦੇ ਵਿੱਚ ਕੁਝ ਵੀ ਨਹੀਂ ਹੋਣਾ ਚਾਹੀਦਾ। ਜੋ ਰਸਨਾ ਤੋਂ ਬੋਲਦੇ ਹਾਂ ਧਿਆਨ ਉਧਰ ਹੋਣਾ ਚਾਹੀਦਾ। ਜਦੋਂ ਅਸੀਂ ਇਸ ਤਰੀਕੇ ਨਾਲ simran ਕਰਦੇ ਹਾਂ, ਜਪ ਕਰਦੇ ਹਾਂ, ਨਾਮ ਜਪਦੇ ਹਾਂ, ਫਿਰ ਜਿਹੜੇ ਸਾਨੂੰ ਫੁਰਨੇ ਲਗਾਤਾਰ ਆਉਂਦੇ ਆ ਨਾ, ਉਹ ਆਉਣੇ ਬੰਦ ਹੋ ਜਾਂਦੇ ਆ। ਇਸ ਤੋਂ ਬਾਅਦ ਲਿਖਦੇ ਨੇ, ਕਹਿੰਦੇ ਕਿਉਂਕਿ ਵਿਗਿਆਨ ਦੇ ਮੁਤਾਬਕ ਦਿਮਾਗ ਨੂੰ ਇੱਕ ਪਲ ਲਈ ਵੀ ਸੋਚਣ ਤੋਂ ਰੋਕਿਆ ਨਹੀਂ ਜਾ ਸਕਦਾ। ਵਾਹਿਗੁਰੂ ਜੀ, ਆਪਾਂ ਵਿਗਿਆਨ ਮੁਤਾਬਕ ਨਹੀਂ ਚੱਲਣਾ, ਆਪਾਂ ਗੁਰਬਾਣੀ ਮੁਤਾਬਕ ਚੱਲਣਾ ਆ। ਕਿਉਂਕਿ ਜੋ ਵੀ ਸਾਨੂੰ simran ਵਿੱਚ, ਧਿਆਨ ਵਿੱਚ ਅਨੁਭਵ ਹੁੰਦੇ ਨੇ, ਧਿਆਨ ਦਾ ਮਤਲਬ ਕੀ ਹੈ ਕਿ ਅਸੀਂ ਪ੍ਰੈਜ਼ੈਂਟ ਦੇ ਵਿੱਚ ਹਾਂ, ਨਾ ਪਾਸਟ ਨਾ ਫਿਊਚਰ। ਤੇ ਸਾਨੂੰ ਮੋਸਟਲੀ ਜਿੰਨੇ ਵੀ ਫੁਰਨੇ ਆਉਂਦੇ ਆ ਉਹ ਜਾਂ ਪਾਸਟ ਦੇ ਹੁੰਦੇ ਆ ਜਾਂ ਫਿਊਚਰ ਦੇ ਹੁੰਦੇ ਆ। ਪ੍ਰੈਜ਼ੈਂਟ ਦੇ ਵਿੱਚ ਜੇ ਆਪਾਂ ਮਨ ਨੂੰ ਰੱਖਾਂਗੇ ਤਾਂ ਉਹ ਕੀ ਹੋਵੇਗਾ? ਉਹ ਧਿਆਨ ਹੋਵੇਗਾ। ਤੇ ਧਿਆਨ ਦੇ ਵਿੱਚ, ਮਨ ਦੇ ਵਿੱਚ simran ਕਰਦੇ ਕਰਦੇ ਇੰਨਾ ਬਲ ਆ ਜਾਂਦਾ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਫੁਰਨਾ ਲੈ ਸਕਦੇ ਹਾਂ ਜਾਂ ਛੱਡ ਸਕਦੇ ਹਾਂ। ਜਿੰਨਾ ਚਿਰ ਮਰਜ਼ੀ ਆਪਾਂ ਇਹਨੂੰ ਧਿਆਨ ਦੇ ਵਿੱਚ ਫੁਰਨਿਆਂ ਰਹਿਤ ਰੱਖ ਸਕਦੇ ਹਾਂ, ਜਿਸ ਨੂੰ ਆਪਾਂ ਥੋਟਲੈਸ ਅਵਸਥਾ ਜੋ ਹੁੰਦੀ ਹੈ ਨਾ, ਉਸ ਅਵਸਥਾ ਦੇ ਵਿੱਚ। ਸੋ ਵਾਹਿਗੁਰੂ ਜੀ, ਜੋ ਵਿਗਿਆਨ ਹੈ ਨਾ, ਉਹ ਤਾਂ ਗੁਰਬਾਣੀ ਤੋਂ ਬਹੁਤ ਹਜੇ ਥੱਲੇ ਹੈ, ਬਹੁਤ ਪਿੱਛੇ ਹੈ। ਸੋ ਗੁਰਬਾਣੀ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਅੱਗੇ ਦੀਆਂ ਗੱਲਾਂ ਦੱਸੀਆਂ ਨੇ। ਜੇ ਆਪਾਂ ਗੁਰਬਾਣੀ ਮੁਤਾਬਕ ਚੱਲਾਂਗੇ, ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।